ਬਾਈ ਜੀ, ਸਵਾਗਤ ਕਰਦੇ ਆ ਬਾਈ ਸਾਰੇ ਵੀਰ ਭਰਾਵਾਂ ਦਾ। ਵੀਡੀਓ ਦੇ ਨਾਲ ਛੇਤੀ ਛੇਤੀ ਜਿਹੜਾ ਜੁੜ ਜਾਓ ਬਾਈ, ਬੋਲੀ ਜਿਹੜੀ ਇੱਕ ਅੱਧੇ ਮਿੰਟ 'ਚ ਸਟਾਰਟ ਆ ਜੀ। ਤੇ ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ ਜੀ। ਤੇ ਵੀਡੀਓ ਜਿਹੜੀ ਸਟਾਰਟ ਕਰਤੀ ਆਪਾਂ ਤੇ ਬੋਲੀ ਵੀ ਜਿਹੜੀ ਸਟਾਰਟ ਆ ਗਈ। ਆਜੋ ਮਿੱਤਰੋ, ਪਹਿਲੇ ਨਗ ਤੋਂ ਸਟਾਰਟ ਜਿਹੜਾ।
ਬਰਗਾੜੀ ਜਾਏਗਾ? ਬਾਹਰ ਕਿਤੇ ਨਹੀਂ ਜਾਣਾ?
ਬਹਿਬਲ।
ਨਹੀਂ, ਸ਼ਹਿਰ ਸ਼ਹਿਰ ਚਲਾਏਗਾ ਕਿ ਬਾਹਰ ਜਾਏਗਾ?
ਬਹਿਬਲ ਜਾ ਵੜੇਗਾ?
ਪੁੱਛ।
ਬਹਿਬਲ ਦਾ? ਬਹਿਬਲ ਦਾ ਕਿਰਾਇਆ ਕਿੰਨਾ ਦੱਸੀ ਯਾਰ?
400 ਰੁਪਇਆ ਲੱਗੂ ਬਾਈ।
400।
ਬੋਲੋ ਜੀ।
400।
400, 10, 15, 450।
15। 60।
60, 65।
70।
70, 75।
80।
80, 85।
90।
90, 500।
10।
10, 15।
20।
20, 25।
30।
30, 35।
40।
40, 45।
50।
550, 550, 55।
60।
60, 560 ਰੁਪਏ, 65 ਰੁਪਏ।
70।
75 ਰੁਪਏ।
80।
80 ਰੁਪਏ, 580 ਰੁਪਏ। ਬੋਲਾਂ ਬਾਈ ਕਿੰਨੇ? 580 ਰੁਪਏ ਬਾਈ।
ਲੈ ਬਾਈ, ਪਹਿਲੇ ਨਗ ਦਾ ਰੇਟ ਲੱਗ ਗਿਆ 500 ਤੇ 80 ਰੁਪਏ ਤੱਕ। 400 ਤੋਂ ਲੈ ਕੇ 500 ਤੇ 80 ਰੁਪਏ ਤੱਕ ਪਹਿਲੇ ਨਗ ਦਾ ਰੇਟ ਲੱਗਿਆ ਬਾਈ। ਤੂੜੀ ਚੰਗੀ ਸੀਗੀ ਜਿਹੜੀ, ਹਨਾ। ਨਗ ਜਿਹੜੇ ਅੱਜ 1, 2, 3, 4, 5, 6, ਸੱਤ ਨਗ ਜਿਹੜੇ ਅੱਜ ਆਏ ਆ ਬਾਈ। ਇੱਕ ਨਗ ਦੀ ਬੋਲੀ ਹੋ ਗਈ ਪਹਿਲੇ ਨਗ ਦੀ, ਦੂਸਰੇ ਨਗ ਦਾ ਰੇਟ ਵੇਹਣੇ ਆ ਕਿੱਥੋਂ ਲੈ ਕੇ ਕਿੱਥੋਂ ਕੁ ਤੱਕ ਜਿਹੜਾ ਟੌਪ ਦਾ ਰੇਟ ਜਾਂਦਾ ਹੈਗਾ। ਕੱਲ੍ਹ ਦਾ ਰੇਟ ਬਾਈ ਕਹਿੰਦੇ 500 ਤੇ 80 ਕੁ ਰੁਪਏ ਚੱਲਿਆ ਸੀਗਾ ਲਾਸਟ ਰੇਟ, ਸਿਰਾ ਰੇਟ ਜਿਹੜਾ। ਤੇ ਅੱਜ ਦਾ ਰੇਟ ਵੇਹਣੇ ਆ। ਕੱਲ੍ਹ ਵੀ ਜਿਹੜਾ ਨਹੀਂ ਆਇਆ ਗਿਆ ਬਾਈ, ਪਰ ਫਿਰ ਵੀ ਆਪਾਂ ਚੱਕਰ ਵਾਲੀ ਗੱਲ ਕੋਈ ਨਹੀਂ, ਰੇਟ ਵਿਖਾਈ ਜਾਂਦੇ ਰਹਿੰਦੇ ਆ, ਵਿੱਚੋਂ ਜਿਹੜਾ ਕੰਮ ਪੈ ਜਾਂਦਾ ਬਾਈ।
ਉੱਥੇ ਤੇ ਭਾਲਦਾ ਫਿਰੂ ਅਗਲਾ। ਕਿਹਦੀ ਆ ਬਾਈ? ਅੰਦਰ ਦੀ? ਅੰਦਰ ਦੀ ਤੂੜੀ ਬੋਲੋ ਬਾਈ। 400 ਰੁਪਿਆ, 400, 400 ਨਹੀਂ ਬਾਈ। 400, 5, 10, 15, 20, 450, 55, 60, 500, 5, 10, 15, 20, 25, 30, 35, 535। ਬੋਲਾਂ ਬਾਈ ਕਿੰਨੇ?
40।
40, 45, 550, 55, 555 ਬੋਲਾਂ ਕਿੰਨੇ?
50।
555 ਰੁਪਏ ਬਾਈ ਕਿਹਦੀ ਆ?
ਲੈ ਬਾਈ, 500 ਤੇ 55 ਰੁਪਏ ਦੂਸਰੇ ਨਗ ਦਾ ਰੇਟ ਲੱਗਿਆ। 500 ਤੇ 55 ਰੁਪਏ ਜਿਹੜਾ ਰੇਟ ਲੱਗ ਗਿਆ, ਖਿੱਚਵਾਂ ਜਿਹਾ ਜਿਹੜਾ ਵਧੀਆ ਰੇਟ ਲੱਗ ਗਿਆ ਮਤਲਬ ਕਿ। ਤੇ ਤੀਸਰੇ ਨਗ ਦਾ ਰੇਟ ਵੇਹਣੇ ਆ। ਤੂੜੀ ਜਿਹੜੀ ਪੰਡਾਂ ਵਾਲੀ ਨਹੀਂ ਬਾਈ, ਖੁੱਲ੍ਹੀ ਤੂੜੀ ਵਿਖਾਈਏ ਆਪਾਂ। ਲੈ ਬਾਈ, ਆਹ ਕੁਆਲਿਟੀ ਆ ਬਈ ਤੂੜੀ ਦੀ। ਰੇਟ ਵੇਹਣੇ ਆ ਕੀ ਜਾਂਦਾ ਇਹਦਾ।
ਕਿਹੜਾ ਹੈ ਇਧਰੋਂ ਟੱਲੀ
ਉਵੇਂ ਪਈਆਂ ਇਹ ਚੱਕ ਲੈ ਹੁਣ ਕਿ ਪੈ ਪੱਲੇ ਦਾ ਵੱਜ ਜਾਣਗੇ।
ਕੀ ਚੀਜ਼ ਆ?
ਤੂੜੀ ਸਿੱਟੇ ਆ।
ਬਾਹਰ ਦੀ ਬਾਈ।
ਕਿੱਥੇ?
ਅੰਦਰ ਦੀ ਆ ਬਾਈ।
ਅੰਦਰ ਦੀ ਆ ਬਈ।
ਅੰਦਰ ਦੀ ਤੂੜੀ ਬੋਲੋ ਬਾਈ। 400, 400, 10, 15, 20, 25, 30, 35, 40, 45, 450, 54, 60, 65, 70, 75। ਬਾਈ ਬੋਲੀ ਆ ਜੇ ਬੋਲਣਾ ਨਾ। 75, 80, 85, 90, 505, 505 ਬੋਲਣਾ ਕਿ ਨੇ? 10। ਕਿੱਥੇ ਜਾਣੀ ਬਾਈ? ਜਾਏਗਾ ਬਾਈ ਢੁੱਡੀ। 510, 15, 15 ਹੋ ਗਏ ਬਾਈ ਇੱਧਰ। 20, 520 ਰੁਪਏ ਬੋਲਣਾ ਕਿ ਨੇ? 25, 30, 530 ਬੋਲਦਾ ਕੋਈ? 530 ਰੁਪਏ ਲਿਖੀ ਬਾਈ ਢੁੱਡੀ।
ਲਓ ਬਈ 5। ਲੈ ਮਿੱਤਰੋ, 500 ਤੇ 30 ਰੁਪਏ ਤੀਸਰੇ ਨਗ ਦਾ ਰੇਟ ਲੱਗ ਗਿਆ, 500 ਤੇ 30 ਰੁਪਏ ਬਾਈ। ਇੱਕ ਨਗ ਫੇਰ ਆ ਗਿਆ ਲਾਸਟ, 8 ਨਗ ਜਿਹੜੇ ਅੱਜ ਟੋਟਲ ਹੋ ਗਏ ਬਾਈ। ਤਰੀਕ ਦੀ ਗੱਲ ਕਰੀਏ ਤਾਂ ਅੱਜ ਤਰੀਕ 19 ਜਨਵਰੀ ਜਿਹੜੀ 2026 ਹੋ ਗਈ ਬਾਈ। ਲੈ ਬਾਈ, ਇਹ ਚ ਵੱਧ ਤੋਂ ਵੱਧ ਕਿੰਨੇ ਕੁਆਂਟਲ ਹੋ ਸਕਦੀ ਆ? 8-9 ਕੁਆਂਟਲ ਹੋ ਸਕਦੀ ਆ। ਤੂੜੀ ਵੇਹਣੇ ਆ ਬਾਈ, ਤੂੜੀ ਚੰਗੀ ਆ ਬਾਈ, ਹਨਾ? ਰੇਟ ਜਿਹੜਾ ਵੇਹਣੇ ਆ।
ਉਹ ਪਰਲਾ ਲੱਗ। ਆਈ ਦੀਆਂ ਡਿੱਗੀਆਂ।
ਬਾਈ ਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਟੌਪ ਦਾ ਰੇਟ ਜਿਹੜਾ ਕੀ ਚੱਲੀ ਜਾਂਦਾ ਬਾਈ, ਸਿਰਾ ਰੇਟ, ਟੌਪ ਦਾ ਰੇਟ ਦੱਸਿਓ ਕੀ ਚੱਲੀ ਜਾਂਦਾ ਜਿਹੜਾ ਅੱਜ ਦਾ। ਤੇ ਮੌਸਮ ਅੱਜ ਬੜਾ ਵਧੀਆ ਬਾਈ, ਨਾ ਇੰਨੀ ਠੰਡ ਆ ਤੇ ਨਾ ਗਰਮੀ ਆ ਗਈ, ਮੌਸਮ ਬੜਾ ਵਧੀਆ ਸੁਹਾਨਾ ਜਿਹਾ। ਲੈ ਬਾਈ, ਬੋਲੀ ਸਟਾਰਟ ਹੋ ਗਈ।
ਅੰਦਰ ਦੀ ਬਾਹਰ ਦੀ?
ਹਾਂ ਜੀ, ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਜੀ। 400, 405, 450, 55, 60, 65, 70, 75, 80, 85, 505, 505, 10। ਕਿੱਥੇ ਜਾਣੀ ਬਾਈ? ਸਿਮੀਆਂ ਜਾਏਗਾ ਬਾਈ? 500 ਰੁਪਇਆ ਕਿਰਾਇਆ।
ਨਹੀਂ ਯਾਰ, ਇੰਨੀ
ਨਹੀਂ ਜਾਂਦਾ ਬਈ। 510, 510 ਰੁਪਏ। 15, 20, 25, 30, 35, 40, 45, 550, 55, 60, 65, 70, 75, 80, 85, 90, 95, 595 ਬੋਲਾਂਗੇ ਨੇ। 595 ਬਾਈ, ਇੱਥੇ ਹੀ ਲਾਉਣੀ ਨਰਸਰੀ ਕੋਲ।
ਆ ਵੇਖੋ ਅੰਕਲ।
50 ਰੁਪਏ ਦੇ ਦੇ, 50 ਰੁਪਏ।
ਲੈ ਬਈ, 500 ਤੇ 95 ਰੁਪਏ, 5 ਰੁਪਏ ਦਾ ਫਰਕ ਰਹਿ ਗਿਆ ਜਿਹੜਾ ਬਈ 600 ਹੋਣ ਤੇ। ਤੇ ਮੇਰੇ ਹਿਸਾਬ ਦੇ ਨਾਲ ਜਿਹੜੇ ਹਿਸਾਬ ਨਾਲ ਨਗ ਖੜੇ ਆ ਤੇ ਉਹ ਹਿਸਾਬ ਨਾਲ ਜਿਹੜਾ 600 ਰੇਟ ਅੱਜ ਜਾ ਸਕਦਾ ਹੈਗਾ ਟੌਪ ਦਾ ਰੇਟ ਬਾਈ।
ਪਈਆਂ ਹੀ ਹਜੇ ਤਾਂ ਹੋਣੇ ਆ।
ਕਰ ਲਓ, ਬਾਅਦ ਕਰ ਲਓ, ਰੇਟ ਵਾਧੂ।
700। 700। ਬਰਗਾੜੀ ਦਾ ਯਾਰ, ਬਰਗਾੜੀ।
400।
ਚੱਲ।
400, 400।
500।
500, 5, 10, 15, 20, 25, 30, 35, 40।
10। 40। 550।
550, 55।
60।
60, 65, 70, 75, 80, 85, 90, 95।
70। 80। 90। 600।
600, 600 ਬੋਲਾਂਗੇ ਨਾ? 600 ਰੁਪਏ।
ਚੱਲ ਵੀ ਮਿੱਤਰਾ, 600 ਰੁਪਿਆ ਲੈ ਬਈ, 600 ਰੁਪਿਆ ਰੇਟ ਲੱਗ ਗਿਆ। ਤੂੜੀ ਚੰਗੀ ਸੀਗੀ ਇਹ ਵੀ ਬਾਈ, ਅੰਦਰ ਦੀ ਤੂੜੀ। 600 ਰੁਪਿਆ ਜਿਹੜਾ ਰੇਟ ਲੱਗ ਗਿਆ, ਟੌਪ ਦਾ ਰੇਟ ਬਣ ਗਿਆ ਬਾਈ 600 ਰੁਪਿਆ। ਨਗ ਜਿਹੜੇ ਲੈ ਬਾਈ, ਦੋ ਤਿੰਨ ਨਗ ਆ ਗਏ ਲਾਸਟ ਤੇ, ਲੇਟ ਹੋ ਜਾਂਦੇ ਆ ਬੋਲੀ ਤੋਂ, ਚੱਲ ਕੋਈ ਗੱਲ ਨਹੀਂ। ਦੋ, ਦੋ, ਚਾਰ, ਪੰਜ ਨਗ ਜਿਹੜੇ ਹਾਲੇ ਆ ਗਏ ਬਾਈ ਹੋਰ। ਲੈ ਬਾਈ।
ਕਿਵੇਂ ਆ?
ਤੂੜੀ ਚੰਗੀ ਆ ਬਾਈ।
ਚੰਗੀ ਚੰਗੀ।
ਆਈ ਨਿਕਲੂ ਵਿੱਚ। ਹਾਂ ਬਾਈ। ਹੈਂ?
400 ਤਾਂ।
450, 500 ਰੁਪਇਆ ਯਾਰ। 5, 10, 15, 20, 25, 30, 35, 40, 540 ਬੋਲਾਂਗੇ ਨਾ? 45, 550, 55, 60, 560 ਰੁਪਏ, 65, 70, 570 ਬੋਲਾਂਗੇ ਨਾ? 570 ਰੁਪਏ ਲਿਖੀਂ ਬਾਈ।
ਚੱਲ ਬਈ, 500 ਤੇ 70 ਰੁਪਏ ਬਾਈ, ਕਿਆ ਬਾਤ ਹੈ। 500 ਤੇ 70 ਰੁਪਏ ਅੱਜ ਬਾਈ ਪੈਂਦੇ ਜਿਹੜੇ ਪੜਾਕੇ। ਸਹੀ ਤੂੜੀ ਦਾ ਰੇਟ ਜਿਹੜਾ ਅੱਜ ਪਤਾ ਲੱਗਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ। ਲਓ ਜੀ।
ਕੀ ਆ ਬਾਈ? ਅੰਦਰ ਦੀ ਤੂੜੀ ਬੋਲੋ ਜੀ। ਇਹਦਾ 500 ਰੁਪਇਆ। 500, 5, 10, 15, 20, 25, 30, 35, 40, 45, 550, 55, 60, 65, 565 ਬੋਲਾਂਗੇ ਨਾ?
ਪੇਚੇ ਮੁੱਕ ਗਏ।
70, 570 ਬੋਲਦਾ ਕੋਈ? 570 ਰੁਪਏ ਬਾਈ।
ਹੈ।
ਲਓ ਬਾਈ, 500 ਤੇ ਉਹੀ ਜਿਹੜੀ ਸੇਮ ਰੇਟ ਲੱਗ ਗਿਆ 500 ਤੇ 70 ਰੁਪਏ। 500 ਤੋਂ ਲੈ ਕੇ 70 ਰੁਪਏ ਜਿਹੜਾ ਰੇਟ ਗਿਆ ਬਾਈ। ਲਓ ਜੀ, ਤਿੰਨ ਨਗ ਰਹਿ ਗਏ ਲਾਸਟ। ਦੋ ਨਗ ਜਿਹੜੀ ਤੂੜੀ ਖੁੱਲੀ ਆ ਬਾਈ, ਦੋ ਪੰਡਾਂ ਉਹ ਆ ਤੇ ਤਿੰਨ ਪੰਡਾਂ ਇੱਥੇ ਆ, ਬਾਕੀ ਆ। ਲਓ ਜੀ, ਵੇਖ ਗਏ ਰੇਟ ਇਹਦਾ।
ਅੰਦਰ ਦੀ ਤੂੜੀ ਆ ਸਿੱਟ ਗਿਆ ਉਹਨੇ ਪੰਡਾ।
ਆ ਵੇ ਬਾਈ, ਇਹ ਨਹੀਂ ਉੱਥੇ।
ਤੇਰੇ ਕੋ ਚੱਕ ਲਿਆ ਜਾ, ਚੱਕ ਲਿਆ ਜਾ ਕੇ।
ਉਹਨੂੰ ਮੈਂ ਕਿਹਾ ਸੱਤੂ ਨੂੰ, ਮੈਂ ਕਿਹਾ ਯਾਰ ਚੱਕ ਕੇ ਪਾਸੇ ਕਰ ਦੇ, ਕਹਿੰਦਾ ਮੈਂ ਘਰੇ ਹੀ ਆ। ਮੈਂ ਕਿਹਾ
ਬਸ ਕੋਈ ਨੀ। ਬੋਲੋ ਜੀ, ਜਿਹੜਾ ਭਾਅ ਹੋਇਆ ਤੇ ਤੋਲ ਕੇ ਪੈਸੇ ਦੇ ਦੇ ਇਹਨੂੰ।
ਨਹੀਂ, ਚੱਲ ਪਾਸੇ ਕਰ ਦੂਗਾ ਚੱਕ ਕੇ, ਆਪਾਂ ਇੱਥੋਂ ਲੈ ਕੇ ਆਵਾਂਗੇ।
ਨਹੀਂ ਜੇ ਤੂੰ ਬੋਲ।
ਫਿਰ ਆਖਿਆ ਜੀ ਆਪਣੇ ਆ ਕੀ ਲੋਟ ਤੇ ਫਿਰ ਆਪਾਂ ਲੈ ਜਾਂਗੇ ਹਨਾ।
ਹਾਂ ਹਾਂ, ਬੋਲੋ ਬਾਈ।
450।
450, 450, 450 ਬੋਲਾ ਬਾਈ ਕਿਨੇ? 55, 60 ਰੁਪਏ, 70, 80, 85, 90, 95, 500, 5, 10, 15, 20, 25, 30, 35, 535 ਬੋਲਾਂਗੇ ਨਾ?
40।
40 ਬਾਈ, ਸਿਮੀਆਂ ਜਾਏਗਾ? ਨਹੀਂ ਜਾਣਾ ਬਾਈ। 35, 535 ਬੋਲਾਂਗੇ ਨਾ? 535 ਰੁਪਏ ਬਾਈ, ਇੱਥੇ ਲਾਉਣੀ ਹੈ ਮੁੱਕਰ 50 ਰੁਪਏ
ਮੇਰੇ ਹੱਥ ਭੇਜ ਦਿੰਦਾ ਫਿਰ ਬਾਈ।
ਲੈ ਬਈ, 535 ਰੁਪਏ ਇੱਕ ਹਿਸਾਬ ਦੀ 550 ਨੂੰ ਜਿਹੜਾ ਰੇਟ ਲੱਗ ਗਿਆ, 500 ਤੇ 35 ਰੁਪਏ। ਦੋ ਨਗ ਰਹਿ ਗਏ ਲਾਸਟ, ਰੇਟ ਵੇਹਣੇ ਆ ਬਾਈ। ਪੰਡਾਂ ਵਾਲੀ ਤੂੜੀ ਆ, ਵੱਧ ਤੋਂ ਵੱਧ ਜਿਹੜੀ ਇਹ ਚ 10, 11, 12 ਕੁਇੰਟਲ ਲਾਸਟ ਹੋ ਸਕਦੀ ਹੈਗੀ ਆ।
ਬੰਦਾ
ਫੋਨ ਆਇਆ, ਫੋਨ ਆਇਆ ਦੂਜਾ ਆਪਣਾ ਗੋਲ ਗੋਲ ਫੋਨ ਆਇਆ।
ਉਹ ਪਰੇ ਤੇ ਆਪਣੇ ਕੋਲ ਤੇ
ਲਾਉਣ ਦਾ ਪੰਗਾ ਬਾਈ, ਲਾਉਂਦਾ ਨਹੀਂ ਕੋਈ ਆਪਣੇ ਭੈਣ।
ਕਿਹਦੀ ਆ ਬਾਈ? ਬੋਲੋ ਜੀ।
400 ਰੱਖ ਯਾਰ।
ਬਰਗਾੜੀ ਜਾਏਗਾ ਬਾਈ? 400, 400, 400, 5, 10, 450 ਯਾਰ।
10 ਕਰ। 55।
55, 60, 70, 75, 80, 85, 90, 95।
70। 80। 90। 500 ਰੱਖ।
500, 5।
ਚੱਲ ਦੇ ਦੇ।
505 ਬੋਲਣਾ ਕਿ ਨਹੀਂ? ਸਿਮੀਆਂ ਜਾਏਗਾ ਬਾਈ? ਨਹੀਂ ਜਾਣਾ ਜੀ। 505 ਰੁਪਏ ਬਾਈ।
ਲੈ ਬਈ, 500 ਤੇ 5 ਰੁਪਏ, 500 ਤੇ 5 ਰੁਪਏ ਰੇਟ ਜਿਹੜਾ, ਉਹੀ ਰੇਟ ਜਿਹੜਾ ਸੇਮ ਲੱਗਿਆ, 500 ਤੇ 5 ਰੁਪਏ ਉੱਥੇ ਜੀ ਲੱਗਿਆ ਹੈਗਾ। ਤੇ ਲੋ ਬਈ, ਲਾਸਟ ਨਗ ਰਹਿ ਗਿਆ। ਤੂੜੀ ਚੰਗੀ ਆ ਬਈ ਇਹ ਵੀ। ਲਾ ਕੇ ਲਿਆਵਾਂ? Hello uncle.
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ।
400 ਰੱਖ ਦੇ।
ਸਿਮੇ ਬਗਰਾੜੀ ਲਾਏਗਾ ਬਾਈ? 500 ਨੂੰ ਦਊਂਗਾ। ਤੇ ਸੀਮੇ, ਹੈਲੋ, ਸੀਮੇ ਵੀ 500 ਆ ਬਾਈ। ਬੋਲੋ ਬਾਈ। 450 ਦਾ 500 ਰੁਪਿਆ। 10, 510 ਰੁਪਏ, 15, 20, 25, 30, 35, 535 ਬੋਲਾਂਗੇ ਨਾ? 40, 550, 550 ਬੋਲਾਂ ਬਾਈ ਕਿ ਨਾ? 550 ਬਾਈ, ਇੱਥੇ ਲਾਉਣੀ ਪੈਣੀ।
ਲੋ ਬਾਈ, ਲਾਸਟ ਨਗ ਦਾ ਰੇਟ ਲੱਗ ਗਿਆ 550 ਬਾਈ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ ਬਾਈ। ਲਾਈਕ, ਕਮੈਂਟ, ਸ਼ੇਅਰ ਜਿਹੜਾ ਵੀਡੀਓ ਨੂੰ ਜਰੂਰ ਕਰ ਦਿਆ ਕਰੋ। ਸਿਰਾ ਰੇਟ ਅੱਜ ਦਾ ਦੱਦ ਗਏ ਬਾਈ ਕੋਟਕਪੂਰਾ ਮੰਡੀ ਦੇ ਵਿੱਚ 19 ਜਨਵਰੀ ਜਿਹੜਾ ਤੇ 2026। ਰੇਟ ਜਿਹੜਾ ਅੱਜ 600 ਰੁਪਈਆ ਜਿਹੜਾ ਚੱਲਿਆ। ਰੇਟ ਜਿਹੜਾ ਅੱਗੇ ਨਾਲੋਂ ਬਾਈ ਵਧਿਆ, ਠੀਕ ਆ। ਅੱਗੇ ਜਿਹੜਾ 550, 400 ਇੱਥੇ ਚੱਲੀ ਜਾਂਦਾ ਹੁੰਦਾ। ਅੱਜ ਜਿਹੜਾ ਬਾਈ 600 ਰੁਪਈਆ ਰੇਟ ਗਿਆ। ਤੁਸੀਂ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕੀ ਰੇਟ ਜਿਹੜਾ ਗਿਆ ਬਾਈ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ ਬਈ। ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਵੀਡੀਓ ਆਪਣੀ ਆਉਂਦੀ ਰਹਿੰਦੀ ਆ ਤੇ ਸਪੋਰਟ ਦੀ ਲੋੜ ਆ ਤੁਹਾਡੀ, ਸਪੋਰਟ ਜਿਹੜੀ ਫੁੱਲ ਰੱਖਿਆ ਕਰੋ, ਹਨਾ। ਠੀਕ ਹੈ ਜੀ, ਧੰਨਵਾਦ।